ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਵੀਹ ਸਾਲਾ ਹਰਸ਼ਨਦੀਪ ਮਥੇਰੀ ਜੱਟਾਂ ਪਿੰਡ ਚੋਂ ਕੈਨੇਡਾ ਨੂੰ ਆਇਆ ਤੇ ਉਹਨੇ ਕਦੇ ਸੋਚਿਆ ਨਹੀਂ ਹੋਣਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹਦੇ ਮਾਪਿਆਂ ਦੀ ਜ਼ਿੰਦਗੀ 'ਚ ਹਨੇਰਾ ਹੋ ਜਾਣਾ ਤੇ ਐਡਮਿੰਟਨ ਦੇ ਵਿੱਚ ਉਹਦਾ ਕਤਲ ਹੋ ਜਾਣਾ। ਹੀਰ ਸਾਹਿਬ, ਆਪਾਂ ਉਹ ਵੀਡੀਓ ਦੇਖੀ, ਉਹ ਵੀਡੀਓ ਦੁਬਾਰਾ ਦੇਖੀ ਨਹੀਂ ਜਾਂਦੀ, ਇੰਨੀ ਰੂਹ ਕੰਬਦੀ ਹੈ ਦੇਖ ਕੇ। ਮਾਪੇ ਕਹਿੰਦੇ ਅਸੀਂ ਤਾਂ ਦੇਖ ਹੀ ਨਹੀਂ ਪਾ ਰਹੇ, ਇੱਕ ਵਾਰੀ ਵੀ ਨਹੀਂ ਦੇਖੀ ਉਹਨਾਂ ਨੇ। ਖੈਰ, ਉਸ ਅਪਾਰਟਮੈਂਟ ਜਿੱਥੇ ਉਸ ਬੱਚੇ ਦਾ ਕਤਲ ਹੁੰਦਾ, ਉਹਨੂੰ ਲੈ ਕੇ ਵੀ ਕੁਝ ਨਵੇਂ ਹੁਕਮ ਸੁਣਾਏ ਗਏ, ਉਹ ਕੀ ਨੇ ਜੀ?
ਉਹ ਜਿਹੜੀ ਅਪਾਰਟਮੈਂਟ ਬਿਲਡਿੰਗ ਹੈ ਸਵਲੀਨ, ਉਹ ਜਿਵੇਂ ਸ਼ਹਿਰਾਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਰਹਿੰਦੇ ਨੇ ਵਿਦੇਸ਼ੀ ਧਰਤੀ 'ਤੇ ਜਿਨ੍ਹਾਂ ਨੇ ਪੈਰ ਰੱਖਿਆ, ਉਹ ਜਾਣਦੇ ਨੇ ਚੰਗੀ ਤਰ੍ਹਾਂ ਕਿ ਇਹੋ ਜਿਹੇ ਇਲਾਕੇ ਹੁੰਦੇ ਨੇ ਕਿ ਜਿਹੜੇ ਮਾੜੇ ਹੁੰਦੇ ਨੇ, ਜਿਨ੍ਹਾਂ ਦੀ ਜਿੱਥੇ ਸੇਫਟੀ ਸਿਕਿਉਰਿਟੀ ਜਿਹੜੀ ਆ ਉਹ ਕੰਪਰੋਮਾਈਜ਼ ਹੋਈ ਆ ਅਤੇ ਬਹੁਤ ਸਾਰੇ ਨਸ਼ੇੜੀ ਅਤੇ ਬੇਘਰੇ ਲੋਕ ਅਤੇ ਬਹੁਤ ਕਿਸਮ ਦੇ ਲੋਕ ਜਿਹਨਾਂ ਕੋਲ ਹਥਿਆਰ, ਚਾਕੂ ਵਗੈਰਾ ਆਮ ਹੀ ਹੁੰਦਾ ਅਤੇ ਉਹਨਾਂ ਦਾ ਕੰਮ ਵੀ ਉਹਨਾਂ ਕੋਲ ਕੋਈ ਨਹੀਂ ਹੁੰਦਾ, ਪੁਲਿਸ ਨਾਲ ਰੋਜ਼ ਦਾ ਉਹਨਾਂ ਦਾ ਵਾਹ ਹੈ। ਸੋ ਉਹ ਲੋਕ ਉੱਥੇ ਕਾਫੀ ਹੁੰਦੇ ਨੇ, ਰਿਸਕੀ ਲਾਈਫ ਸਟਾਈਲ ਉਹ ਜਿਉਂਦੇ ਨੇ ਅਤੇ ਉੱਥੇ ਆਮ ਬੰਦਾ ਜਿਹੜਾ ਆ ਉੱਥੇ ਅਨਸੇਫ ਫੀਲ ਕਰਦਾ, ਖਾਸ ਤੌਰ 'ਤੇ ਜਦੋਂ ਉਹਦੇ ਨਾਲ ਔਰਤਾਂ ਅਤੇ ਬੱਚੇ ਹੋਣ। ਅਤੇ ਇਹ ਜਿਹੜਾ ਲੜਕਾ ਜਿਹਦੀ ਤੁਸੀਂ ਗੱਲ ਕੀਤੀ ਆ ਹਰਸ਼ਨਦੀਪ, ਵਾਕਿਆ ਬਹੁਤ ਵੱਡੀ ਟ੍ਰੈਜਡੀ ਹੈ। ਵੀਹ ਸਾਲ ਉਮਰ ਕੀ ਹੁੰਦੀ ਹੈ ਅਤੇ ਸਿਕਿਉਰਿਟੀ ਗਾਰਡ ਕਿਹੜੀ ਬਿਲਡਿੰਗ ਦਾ, ਇੰਨੀ ਬਦਨਾਮ ਇੱਕ ਅਪਾਰਟਮੈਂਟ ਬਿਲਡਿੰਗ ਆ। ਔਰ ਹਰਸ਼ਨਦੀਪ ਦੀ ਛੇ ਦਸੰਬਰ ਨੂੰ ਜਿਹੜੀ ਸੀ ਉਹ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ ਘਿਨਾਉਣੇ ਕਾਰਨਾਮੇ ਤੋਂ ਬਾਅਦ ਬਹੁਤ ਸਾਰੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਕਿ ਗੋਲੀ ਮਾਰਨ ਵਾਲਾ ਜਿਹੜਾ ਵਿਅਕਤੀ ਸੀ ਉਹਦਾ ਲੰਬਾ ਮੁਜਰਮਾਨਾ ਰਿਕਾਰਡ ਸੀ, ਪੁਲਿਸ ਨਾਲ ਚੰਗੀ ਤਰ੍ਹਾਂ ਉਹਦੀ ਜਾਣ ਪਛਾਣ ਸੀ, ਭਾ ਪੁਲਿਸ ਉਹਨੂੰ ਜਾਣਦੀ ਸੀ ਕਿ ਕੰਮ ਇਹੋ ਜਿਹਾ ਕਰਦਾ, ਸਜ਼ਾ ਭੁਗਤ ਚੁੱਕਾ ਹੈ ਤਿੰਨ ਸਾਲ ਦੀ ਉਹ। ਉਸ ਕੋਲੋਂ ਹਥਿਆਰ, ਨਸ਼ੇ ਅਤੇ ਪੁਲਿਸ ਨਾਲ ਕਈ ਤਰ੍ਹਾਂ ਦੀਆਂ ਝੜਪਾਂ ਝੁੜਪਾਂ, ਸਾਥੀ ਸਾਥੀਆਂ 'ਤੇ ਮਾਰਕੁੱਟ ਅਤੇ ਉਸਨੇ ਇਸ ਤਰ੍ਹਾਂ ਦੇ ਕਈ ਕੇਸ ਉਹਦੇ ਵਿੱਚ ਉਹਦੇ 'ਤੇ ਪਹਿਲਾਂ ਹੀ ਦਾਇਰ ਹੋਏ ਸੀ ਅਤੇ ਸਜ਼ਾ ਜਾਬਤਾ ਕੈਦੀ ਸੀ ਉਹ, ਅਤੇ ਜਿਹੜਾ ਕਿ ਹੁਣ ਉਹ ਸਜ਼ਾ ਪੂਰੀ ਕਰਕੇ ਵਾਪਸ ਆਇਆ ਹੋਇਆ ਸੀ। ਉਸ ਕੋਲੋਂ ਪਹਿਲਾਂ ਵੀ ਹਥਿਆਰ ਫੜਿਆ ਗਿਆ ਸੀ ਅਤੇ ਹੁਣ ਫਿਰ ਉਹਦੇ ਕੋਲ ਬੰਦੂਕ ਜਿਹੜੀ ਹੈ ਉਹ ਨਿਕਲੀ ਹੈ, ਜਿਸ ਨਾਲ ਉਹਨੇ ਹਰਸ਼ਨਦੀਪ 'ਤੇ ਗੋਲੀ ਮਾਰੀ ਹੈ। ਜਿਹੜੀ ਲੜਕੀ ਸੀ ਉਹਦੇ ਨਾਲ ਸੇਮ ਕਹਾਣੀ ਉਹਦੀ ਹੈ, ਉੱਨੀ ਉਮਰ ਉਹਦੀ ਹੈ, ਉਹ ਛੋਟੀ ਉਮਰ ਤੋਂ ਹੀ ਚੌਦਾਂ ਪੰਦਰਾਂ ਸਾਲ ਦੀ ਉਮਰ ਤੋਂ ਇਹੋ ਕੰਮ ਦੇ ਵਿੱਚ ਪਏ ਹੋਏ ਨੇ। ਨਾ ਕੋਈ ਘਰ ਹੈ, ਨਾ ਥਾਂ ਟਿਕਾਣਾ, ਨਾ ਕੋਈ ਕੁਛ ਨਹੀਂ ਹੈਗਾ, ਨਾ ਕੋਈ ਬੈਂਕ ਰਿਕਾਰਡ ਹੈ, ਨਾ ਕੋਈ ਕੰਮ ਹੈ, ਕੋਈ ਜੋਬ ਨਹੀਂ, ਬਸ ਆਹੀ ਕੰਮ ਹੈ, ਨਸ਼ੇ ਅਤੇ ਗੋਲੀਬਾਰੀ ਅਤੇ ਹਿੰਸਾ, ਬਸ ਉਹਨਾਂ ਦਾ ਲਾਈਫ ਸਟਾਈਲ ਇਹੋ ਆ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਉਹ ਇਹੋ ਜਿਹਾ ਲਾਈਫ ਸਟਾਈਲ ਜਿਊਣ ਵਾਲੇ ਅਤੇ ਉਹ ਕੁਛ ਵੀ ਕਰ ਸਕਦੇ ਨੇ। ਹੁਣ ਜਿਹੜੀ ਅਪਾਰਟਮੈਂਟ ਬਿਲਡਿੰਗ ਵਿੱਚ ਹਰਸ਼ਨਦੀਪ ਦਾ ਕਤਲ ਹੋਇਆ ਉਹਦੇ ਬਾਰੇ ਵੀ ਬਹੁਤ ਸਾਰੇ ਸਵਾਲ ਉੱਠੇ। ਹੁਣ ਉਸ ਅਪਾਰਟਮੈਂਟ ਬਿਲਡਿੰਗ ਨੂੰ ਪੱਕੇ ਤੌਰ 'ਤੇ ਸੰਬੰਧਿਤ ਅਥਾਰਟੀਆਂ ਵੱਲੋਂ ਜਿੰਦਰਾ ਮਾਰ ਦਿੱਤਾ ਗਿਆ। ਸਿਟੀ ਆਫ ਐਡਮਿੰਟਨ ਦੇ ਅਧਿਕਾਰੀਆਂ ਨੇ ਪ੍ਰੈਸ ਨੂੰ ਜਾਰੀ ਕੀਤੇ ਬਿਆਨ ਵਿੱਚ ਦੱਸਿਆ ਕਿ ਪਿਛਲੇ ਕਈ ਮਹੀਨਿਆਂ ਤੋਂ ਇਸ ਬਿਲਡਿੰਗ ਬਾਰੇ ਸੁਰੱਖਿਆ ਖਦਸ਼ੇ ਬਹੁਤ ਜ਼ਿਆਦਾ ਆ ਗਏ ਸੀ ਤੇ ਹਾਲਾਤ ਬਹੁਤ ਵਿਗੜ ਚੁੱਕੇ ਸੀ ਤੇ ਬਿਲਡਿੰਗ ਉੱਥੇ ਰਹਿਣ ਵਾਲਿਆਂ ਲਈ ਤੇ ਬਾਹਰੋਂ ਆਉਣ ਵਾਲੇ ਵਿਜ਼ਟਰ ਲਈ ਬਿਲਕੁਲ ਵੀ ਸੁਰੱਖਿਅਤ ਨਹੀਂ ਸੀ। ਹੁਣ ਸ਼ਹਿਰ ਦੇ ਅਧਿਕਾਰੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਿਆਲ ਦੇ ਦਿਨ ਨੇ, ਪਰ ਇਸ ਨੂੰ ਇਮੀਡੀਏਟਲੀ ਉਸੇ ਵੇਲੇ ਖਾਲੀ ਕਰਨ ਦੇ ਹੁਕਮ ਜਾਰੀ ਹੋਏ ਨੇ। ਭਾਵ ਇਹ ਫੈਸਲਾ ਸੌਖਾ ਨਹੀਂ ਸੀ ਲੈਣਾ ਅਧਿਕਾਰੀਆਂ ਲਈ, ਪਰ ਇਸ ਇਮਾਰਤ ਨੂੰ ਰਹਿਣ ਯੋਗ ਹੁਣ ਨਹੀਂ ਮੰਨਿਆ ਗਿਆ। ਤਾਂ ਫਿਰ ਜਿਹੜੇ ਲੋਕ ਉੱਥੇ ਰਹਿੰਦੇ ਸੀ ਉਹ ਕਿੱਥੇ ਜਾਣਗੇ? ਸੱਠ ਦੇ ਕਰੀਬ ਕਹਿੰਦੇ ਉੱਥੇ ਲੋਕ ਰਹਿੰਦੇ ਸੀ ਉਸ ਅਪਾਰਟਮੈਂਟ ਬਿਲਡਿੰਗ 'ਚ, ਜਿਨ੍ਹਾਂ ਵਿੱਚੋਂ ਦੋ ਦਰਜਨ ਤੇ ਬੱਚੇ ਨੇ ਚੌਵੀ ਦੇ ਕਰੀਬ।
ਅਲਬਰਟਾ ਸਰਕਾਰ, ਐਡਮਿੰਟਨ ਸਿਟੀ ਤੇ ਕੈਨੇਡੀਅਨ ਰੈੱਡ ਕਰਾਸ ਵੱਲੋਂ ਉਸ ਬਿਲਡਿੰਗ ਵਿੱਚ ਰਹਿ ਰਹੇ ਸਾਰਿਆਂ ਨੂੰ ਟੈਂਪਰੇਰੀ ਰਿਹਾਇਸ਼ ਤੇ ਟਰਾਂਸਪੋਰਟੇਸ਼ਨ ਦੀ ਮਦਦ ਜਿਹੜੀ ਆ ਉਹ ਕੀਤੀ ਗਈ ਹੈ। ਤੇ ਇਸ ਵਕਤ ਅਪਾਰਟਮੈਂਟ ਵਿੱਚ ਖਾਲੀ ਜਿੰਨੇ ਖਾਲੀ ਕਰਨ ਦੇ ਹੁਕਮ ਜਿਹੜੇ ਆਏ ਨੇ, ਸਾਰੇ ਵਿਅਕਤੀਆਂ ਨੂੰ ਜਿਹੜਾ ਉਹ ਥਾਂ ਤੋਂ ਟਿਕਾਣੇ ਜਿਹੜਾ ਉਹ ਪਹੁੰਚਾ ਦਿੱਤਾ ਗਿਆ। ਇਹ ਵੀ ਹੈ ਕਿ ਇਹ ਇਹ ਨਹੀਂ ਕਿ ਹਰਸ਼ਨਦੀਪ ਦੇ ਕਤਲ ਤੋਂ ਬਾਅਦ ਹੀ ਅਜਿਹਾ ਹੋਇਆ। ਇਸ ਬਿਲਡਿੰਗ ਦੇ ਬਾਰੇ ਸ਼ਿਕਾਇਤਾਂ ਪਹਿਲਾਂ ਵੀ ਬਹੁਤ ਆਈਆਂ, ਪਰ ਕਦੀ ਕਿਸੇ ਨੇ ਕੋਈ ਇੰਨੀ ਜ਼ਿਆਦਾ ਗੌਰ ਨਹੀਂ ਕੀਤੀ। ਸੱਠ ਵਾਰ ਪਿਛਲੇ ਪੰਜ ਸਾਲਾਂ ਵਿੱਚ ਇਸ ਬਿਲਡਿੰਗ ਦੀ ਚੈਕਿੰਗ ਹੋਈ ਹੈ, ਅਪਾਰਟਮੈਂਟ ਬਿਲਡਿੰਗ ਦੀ। ਬਹੁਤ ਵਾਰੀ ਵਾਰਨਿੰਗ ਵੀ ਦਿੱਤੀ ਗਈ ਹੈ, ਪਰ ਮਸਲੇ ਜਿਉਂ ਦੇ ਉਵੇਂ ਦੇ ਉਵੇਂ ਰਹੇ ਨੇ। ਸੋ ਗੱਲ ਇਹ ਹੈ ਜੀ ਕਿ ਹਰਸ਼ਨਦੀਪ ਦੀ ਮੌਤ ਨਾਲ ਇਹ ਕਿਉਂ ਜਿਹੜਾ ਇੰਨਾ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ। ਪਹਿਲਾਂ ਇਹੋ ਜਿਹੀਆਂ ਚੀਜ਼ਾਂ ਆਮ ਤੌਰ 'ਤੇ ਲੋਕਾਂ ਨੂੰ ਪਤਾ ਹੁੰਦਾ ਸ਼ਹਿਰਾਂ ਦੇ ਵਿੱਚ ਕਿ ਆਹ ਜਿਹੜੀ ਹੈ ਟਰਬਲ ਹੈ, ਇਸ ਜਗ੍ਹਾ 'ਤੇ ਸਮੱਸਿਆ ਹੈ, ਤੇ ਇਹ ਪ੍ਰਸ਼ਾਸਨ ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਹੱਥ ਪੈਂਦਾ ਪਾਉਂਦਾ ਤੇ ਪ੍ਰੋਐਕਟਿਵ ਹੋ ਕੇ ਜਿਹੜਾ ਉਹਨਾਂ ਚੀਜ਼ਾਂ ਨੂੰ ਹੱਥ ਪਾਉਣ ਦੀ ਲੋੜ ਹੈ। ਤੇ ਜੇ ਇਹ ਚੀਜ਼ਾਂ ਨੂੰ ਹੱਥ ਪਾਇਆ ਹੁੰਦਾ ਤੇ ਵੀਹ ਸਾਲਾਂ ਦਾ ਉਮਰ ਦਾ ਨੌਜਵਾਨ ਹੈ ਹਰਸ਼ਨਦੀਪ, ਬੜੀ ਸੋਹਣੀ ਸਮਾਈਲ ਹੈ ਉਸ ਮੁੰਡੇ ਦੀ ਸੀਗੀ, ਪਰ ਉਹਨਾਂ ਮਾਪਿਆਂ ਦੇ ਮਨਾਂ ਦੇ ਵਿੱਚ ਜਿਉਂ ਦਾ ਤਿਉਂ ਹੋਵੇਗਾ ਉਹ, ਪਰ ਉਹਦੀ ਜਾਨ ਜਾਣ ਤੋਂ ਬਾਅਦ ਇਹ ਜਿਹੜਾ ਮੈਂ ਮੈਂ ਸਮਝਦਾ ਕਿ ਕਦਮ ਚੁੱਕਿਆ ਤੇ ਬਹੁਤ ਦੇਰ ਨਾਲ ਚੁੱਕਿਆ ਗਿਆ।
ਜੀ।